ਆ ਵੀ ਦਿਖਾ। ਆ ਲਾ ਯਾਰ, ਸਾਰਾ ਇਹਦਾ ਸਮਾਨ ਆ, ਦਰਖਤ ਆ, ਬੱਕਰੀਆਂ ਔਰ ਰੂੜੀ ਦੇਖੋ। ਆ ਪਲਾਟ ਸਾਰੇ ਯਾਰ, ਆ ਇਹ ਪਲਾਟ ਹੈ ਨਹੀਂ ਇੱਧਰਲੇ ਪਾਸੇ। ਸਾਰੇ ਮੱਲੇ ਆ। ਇਹ ਤੋਂ ਸਾਬਕਾ ਮਰ ਗਿਆ, ਉਹਦੇ ਕੋਲ ਪੈਸੇ।
ਕੋਈ ਨਹੀਂ, ਟਾਈਮ ਲੱਗ ਜਾਣਾ। ਕੋਈ ਨਹੀਂ, ਆ ਜਾਓ ਤੁਸੀਂ।
ਉਹ ਸਾਚੀ ਆ, ਉਹਨਾਂ ਸਾਚੀਆਂ ਵਾਲੀ ਕਰਨੀ ਆ।
ਉਹ ਰਹਿਣ ਦੋ।
ਮਸਲਾ ਇਹ ਜੀ, ਇਹ ਰਿਹਾਇਸ਼ੀ ਸਾਡੇ ਪਲਾਟ ਨੇ ਇੱਥੇ। ਅਸੀਂ ਜੱਜ ਸਾਹਿਬ ਕੋਲ ਮੰਗ ਕੀਤੀ ਵੀ ਸਾਨੂੰ ਰਿਹਾਇਸ਼ੀ ਪਲਾਟਾਂ 'ਚ ਕਬਰਾਂ ਨਹੀਂ ਮਨਜ਼ੂਰ। ਪੰਚਾਇਤ ਦੀ ਟੋਟਲੀ।
ਟੋਟਲ ਪੰਚਾਇਤ ਦੀ।
ਇਹ ਮੜੀਆਂ ਅੱਜ ਤੋਂ 30 ਸਾਲ ਪਹਿਲੇ ਦੀਆਂ ਬਣੀਆਂ। ਪਲਾਟ 2016 'ਚ ਬਣਵਾਏ ਆ। ਠੀਕ ਆ, ਅਸੀਂ ਕਿਹਾ ਵੀ ਜੇ ਤੁਹਾਨੂੰ ਤੰਗੀ ਆ ਤੇ ਇਹ ਵੀ ਮੜੀਆਂ ਪਟਾ ਕੇ ਕਿਤੇ ਹੋਰ ਜਗ੍ਹਾ ਸੈੱਟ ਕਰ ਦਿਓ।
ਥੱਲੇ ਜਗ੍ਹਾ ਬੜੀ ਹੈ ਪੰਚਾਇਤ ਦੀ।
ਉੱਥੇ ਕਬਰਾਂ ਵੀ ਨਾਲ ਦੇ ਦਿਓ, ਮੜੀਆਂ ਵੀ ਨਾਲ ਦੇ ਦਿਓ, ਉੱਥੇ ਸੈੱਟ ਕਰ ਦਿਓ। ਲੇਕਿਨ ਰਿਹਾਇਸ਼ੀ, ਜੱਜ ਸਾਹਿਬ ਕਹਿੰਦੇ ਵੀ ਰਿਹਾਇਸ਼ੀ ਪਲਾਟਾਂ 'ਚ ਨਵੀਆਂ ਕਬਰਾਂ ਨਹੀਂ ਬਣ ਸਕਦੀਆਂ। ਇਹ ਹੁਣ ਕੱਲ੍ਹ ਤਰੀਕ, ਹੁਣ ਫੇਰ 20 ਤਰੀਕ ਆ। ਇਹ ਉਦਾਂ ਹੀ ਛੱਡੀ ਤੇ ਅਸੀਂ ਜਦੋਂ ਇਹਨਾਂ ਕਿਹਾ ਨੇ ਇੱਥੇ ਕਬਰਾਂ ਬਣਾਉਣੀਆਂ, ਅਸੀਂ ਉਦੋਂ ਕੇਸ ਲਾਤਾ ਸੀ, ਨਾਲ ਹੀ ਕੇਸ ਲਾਤਾ ਸੀ। ਇਹ ਗੋਲਡੀ ਨੇ ਲਾਇਆ ਵਾ, ਮੇਰਾ ਲੜਕਾ ਵਾ।
ਇਕੱਲਾ ਹੀ ਵਿਰੋਧ ਕਰ ਰਹੇ ਜੀ?
ਹਾਂਜੀ, ਹਾਂਜੀ। ਇੱਥੇ ਘਰ ਹੀ ਇਕੱਲਾ ਵਾ ਸਾਡਾ, ਸਾਡਾ ਘਰ ਹੀ ਇਕੱਲਾ ਵਾ। ਪਲਾਟ 2016 ਦੇ ਕਟੋਏ ਅਸੀਂ, ਮੜੀਆਂ ਪਹਿਲੇ ਦੇ ਕਟੋਏ।
ਅਸੀਂ ਇਹ ਆ ਵੀ ਜਦੋਂ ਤੱਕ ਕੇਸ ਮੁੱਕ ਜੂਗਾ, ਕੇਸ ਜਦੋਂ ਹੱਕ 'ਚ ਕੇਸ ਹੋ ਜੂਗਾ, ਕਬਰਸਤਾਨ ਪੁੱਟੋ, ਜੋ ਮਰਜ਼ੀ ਕਰੋ, ਅਸੀਂ ਕਦੀ ਨਹੀਂ ਡੱਕਦੇ।
ਜੇ ਜੱਜ ਸਾਹਿਬ ਕੇਸ ਹੱਲ
ਅਸੀਂ ਕਵਾਂਗਾ ਨਹੀਂ, ਕੇਸ ਲੱਗਾ ਵਾ, ਕੇਸ ਤੋਂ ਬਾਅਦ ਜੋ ਮਰਜ਼ੀ ਕਰਿਓ, ਅਸੀਂ ਨਹੀਂ ਡੱਕਾਂਗੇ। ਜੇ ਕੇਸ ਇਹਨਾਂ ਦੇ ਹੱਕ 'ਚ ਹੁੰਦਾ ਵਾ, ਠੀਕ ਆ, ਅਸੀਂ ਨਹੀਂ ਕਵਾਂਗੇ। ਭਾਵੇਂ ਸਾਰੀ ਮੁੜ ਕੇ ਕਰ ਦਿਓ ਕਬਰ ਜਿੱਦਾਂ ਮਰਜ਼ੀ ਆ, ਅਸੀਂ ਨਹੀਂ ਡੱਕਦੇ। ਜਿੰਨ ਚਿਰ ਕੇਸ ਦਾ ਹੱਕ ਨਹੀਂ ਹੁੰਦਾ, ਅਸੀਂ ਨਹੀਂ ਪੁੱਟਣ ਦੇਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਸਲਾ ਇਹ ਹੈ ਕਿ ਸਾਡੇ ਨਗਰ ਦੇ ਵਿੱਚ ਜਿਹੜੀ ਆ ਕਾਫੀ ਵੱਡੀ ਤਾਦਾਦ ਤੇ ਜਿਹੜੀ ਆ ਕ੍ਰਿਸਚੀਅਨਿਟੀ ਜਿਹੜੀ ਆ, ਈਸਾਈ ਧਰਮ ਦੇ ਜੋ ਲੋਕ, ਕ੍ਰਿਸਚਨ ਜੋ ਲੋਕ ਆ, ਉਹ ਕਾਫੀ ਵੱਡੀ ਤਾਦਾਦ ਤੇ ਆ। ਤੇ ਉਹਨਾਂ ਕੋਲ ਕੇਵਲ ਉੱਥੇ ਕਨਾਲ ਕੁ ਥਾਂ ਵਾ ਜਿਹੜਾ ਅੰਤਮ ਸਮੇਂ ਤੇ ਜਦੋਂ ਬੰਦਾ ਚੜ੍ਹਾਈ ਕਰਦਾ ਤੇ ਉਹਨੂੰ ਦਫਨਾਉਣ ਵਾਸਤੇ, ਕਿਉਂਕਿ ਇਹ ਲੋਕ ਦੱਬਦੇ ਆ। ਸੋ ਉਹਨਾਂ ਨੂੰ ਇਹ ਪਿਛਲੀ ਪੰਚਾਇਤ ਨੇ ਜੋ ਸਾਡੇ ਤੋਂ ਪਹਿਲੇ ਆ, ਉਹ ਐਮਐਲਏ ਸਾਹਿਬ ਨੇ, ਜੋ ਉਸ ਟਾਈਮ ਦੇ ਮੌਜੂਦਾ ਐਮਐਲਏ ਤੇ ਹੁਣ ਵੀ ਉਹ ਮੌਜੂਦਾ ਐਮਐਲਏ ਆ, ਤੇ ਉਹਨਾਂ ਪੰਚਾਇਤ ਨੇ ਮਤਾ ਪਾ ਕੇ ਆਹ 1.5 ਕਨਾਲਾਂ ਇਹਨਾਂ ਨੂੰ, ਇਹਨਾਂ ਦੇ ਕਹਿਣ ਤੇ, ਹੈ ਨਾ, ਇਹਨਾਂ ਦੀ ਜੋ ਬੇਨਤੀ ਸੀ ਉਹਨੂੰ ਮਨਜ਼ੂਰ ਕਰਕੇ ਤੇ ਕ੍ਰਿਸਚਨ ਕਮਿਊਨਿਟੀ ਨੂੰ ਜਿਹੜਾ ਵਾ ਇਹ ਕਬਰਾਂ ਵਾਸਤੇ ਆ 1.5 ਕਨਾਲ ਥਾਂ ਦਿੱਤਾ ਸੀ।
ਸੋ ਇਹਦੇ ਵਿੱਚ ਮਤਾ ਪਿਆ ਹੋਇਆ ਪਿਛਲਾ, ਤੇ ਹੁਣ ਮੌਜੂਦਾ ਪੰਚਾਇਤ ਨੇ ਵੀ ਉਸ ਮਤੇ ਦੀ ਪ੍ਰੋੜਤਾ ਕਰਕੇ ਮਤਾ ਪਾ ਕੇ ਤੇ ਇਹਨਾਂ ਨੂੰ ਇਜਾਜ਼ਤ ਦਿੱਤੀ ਹੈ ਕਿ ਤੁਸੀਂ ਇਹਨੂੰ ਵਰਤ ਸਕਦੇ ਹੋ। ਉਹ ਇਸ ਕਲੋਨੀ ਦੇ ਵਿੱਚ ਸਿਰਫ ਕੇਵਲ ਇੱਕ ਬੰਦਾ ਜੋ ਇਨਲੀਗਲ ਤਰੀਕੇ ਨਾਲ ਰਹਿ ਰਿਹਾ, ਜਿਹਦੇ ਕੋਲ ਇੱਥੇ ਬਹੁਤ ਵੱਡੀ ਪ੍ਰਾਪਰਟੀ ਜਿਹੜੀ ਸਰਕਾਰੀ ਪੰਚਾਇਤ ਜਿਹਦਾ ਦੁਰਉਪਯੋਗ ਕਰ ਰਿਹਾ ਹੈ। 12 ਪਲਾਟ ਹੈ ਇਹ ਬੰਦੇ ਕੋਲ, ਔਰ BDPO ਇਹਦੇ ਵਿਜੀਲੈਂਸ ਤੱਕ, ਡਾਇਰੈਕਟਰ ਵਿਜੀਲੈਂਸ ਚੰਡੀਗੜ੍ਹ ਤੱਕ ਇਹਦਾ ਜਿਹੜਾ ਇਹਨਾਂ ਦੇ ਅਗੇਂਸਟ ਕੇਸ ਗਿਆ ਵਾ। ਕੋਈ ਇਹਨਾਂ ਲੋਕਾਂ ਦੀ ਸਰਕਾਰ ਦੇ ਵਿੱਚ ਹੱਥ ਪੈਂਦਾ, ਇਸ ਕਰਕੇ ਕੇਸ ਨੂੰ ਅੱਗੇ ਨਹੀਂ ਵਧਣ ਦੇਣ ਦੇ। ਇੱਥੇ ਦੋ ਘਰ ਇਹਨਾਂ ਨੇ ਇਲੀਗਲ ਕੰਸਟਰਕਸ਼ਨ ਕੀਤੀ, ਇੱਕ ਆਹ ਪਹਿਲੇ ਪਿੱਛੇ ਕੈਮਰਾ ਮਾਰ ਕੇ ਦਿਖਾਓ ਤੇ ਇੱਕ ਆਹ ਅਗਲਾ। ਤੇ ਉਸ ਤੋਂ ਬਾਅਦ 12 ਪਲਾਟ ਜਿਹੜੇ ਆ, ਜਿਨ੍ਹਾਂ ਦੀ ਕੀਮਤ ਤਕਰੀਬਨ 40-50 ਲੱਖ ਰੁਪਏ ਬਣਦੀ ਆ, ਮਤਲਬ ਸਰਕਾਰ ਦੀ ਸ਼ਹਿ ਦੇ ਨਾਲ ਕਿ ਕਿਹਦੀ ਸ਼ਹਿ ਦੇ ਨਾਲ ਇਹਨਾਂ ਨੇ ਧੱਕੇ ਨਾਲ ਫਿਰ ਆਣ ਕੇ ਧਮਕੀਆਂ ਦਿੰਦੇ ਆ, ਇੱਥੇ ਪੁਲਿਸ ਨੂੰ SSP ਸੱਦ ਲਓ, ਇੱਥੇ ਜਿੱਦਾਂ ਇਹਨਾਂ ਦਾ ਆਪਣਾ ਹੁੰਦਾ। ਇਹਦੇ ਉੱਤੇ ਸਿਰ ਇੱਕ ਲਾਅ ਵੀ ਆ, 94 ਐਕਟ, ਜੋ ਪੰਚਾਇਤ ਐਕਟ ਵਾ, ਉਹਦੇ ਮੁਤਾਬਕ ਸਰਪੰਚ ਜੋ ਜ਼ਮੀਨ ਹੈ ਉਹ ਜੇ ਲੋੜਵੰਦ ਨੂੰ ਦੇ ਸਕਦਾ, ਉਹਨੂੰ ਪਾਵਰ ਹੈ ਗਵਰਨਮੈਂਟ ਦੀ। ਨਹੀਂ, ਸੁਪਰੀਮ ਕੋਰਟ ਦਾ ਬਣਾਇਆ ਹੋਇਆ ਕਾਨੂੰਨ ਜੋ ਉਹਨਾਂ ਦੀ ਬਣਾਈ ਹੋਈ ਕਮੇਟੀ ਹੈ 92 ਦੀ, ਜਿਹਦੇ ਵਿੱਚ ਪਾਸ ਕੀਤਾ ਗਿਆ ਪੂਰੇ ਦੇਸ਼ ਦੇ ਵਿੱਚ ਪੰਚਾਇਤ ਐਕਟ ਪਾਸ ਕੀਤਾ 94, ਉਹਦੇ ਅਧੀਨ ਸਰਪੰਚ ਨੂੰ ਪੂਰੀ ਪਾਵਰ ਹੈ ਕਿ ਉਹ ਜ਼ਮੀਨ ਜਿਹੜੀ ਆ ਕਿਸ ਤਰੀਕੇ ਨਾਲ ਉਹਦੀ ਪ੍ਰੋਡਕਸ਼ਨ ਲੈਣੀ ਆ ਤਾਂ ਜਾਂ ਕਿਸ ਜ਼ਰੂਰਤਮੰਦ ਨੂੰ ਦੇਣੀ ਹੈ, ਉਹ ਪਾਵਰ ਸਿਰਫ ਸਰਪੰਚ ਨੂੰ ਆ, ਹੋਰ ਕਿਸੇ ਨੂੰ ਨਹੀਂ ਆ। ਸੋ ਉਹਦੇ ਮੁਤਾਬਕ ਇਹ ਸਰਪੰਚ ਦੀ ਪੰਚਾਇਤ ਦੀ ਪਾਵਰ ਨੂੰ ਵੀ ਟਿੱਚ ਸਮਝਦੇ ਹਨ ਕਿ ਇਹਨਾਂ ਦੇ ਪਿੱਛੇ ਕੌਣ ਹੈ, ਕੀ ਮਕਸਦ ਹੈ, ਕੌਣ ਪੋਲੀਟੀਸ਼ੀਅਨ ਜਿਹੜਾ ਇਹਨਾਂ ਨੂੰ ਸ਼ਹਿ ਦੇ ਕੇ ਤੇ ਇਹ ਪਿੰਡ ਦੇ ਵਿੱਚ ਵਿਵਾਦ ਖੜ੍ਹਾ ਕਰ ਰਿਹਾ ਹੈ। ਅੱਜ ਦੇਖੋ, ਇੱਕ ਬੰਦਾ ਚੜ੍ਹਾਈ ਕਰ ਗਿਆ ਹੈ, ਉਹਨੂੰ ਦਫਨਾਉਣ ਲਈ ਜਗ੍ਹਾ ਨਹੀਂ ਹੈ ਤਾਂ ਉਹ ਜਿਹੜਾ ਕਬਰ ਖੁਦ ਉਹਦੀ ਕਬਰ ਰੋਕੀ ਜਾ ਰਹੀ ਹੈ। ਇਹ ਇੱਕ ਬੜਾ ਵੱਡਾ ਇਸ਼ੂ ਆ। ਜੇ ਇੱਥੇ ਇਸ ਤਰ੍ਹਾਂ ਹੋਇਆ ਜਾਂ ਪ੍ਰਸ਼ਾਸਨ ਨੇ ਜਾਂ ਇੱਥੇ ਪਹੁੰਚ ਕੇ ਨਾ ਇਹਦੀ ਸਾਰ ਲਈ ਤੇ ਅਸੀਂ ਹੋ ਸਕਦਾ ਉਹਦੀ ਜਿਹੜੀ ਹੈ ਡੈੱਡ ਬੋਡੀ ਨੂੰ ਸੜਕ ਤੇ ਰੱਖਾਂਗੇ, ਫਿਰ ਜਾਮ ਲਾਵਾਂਗੇ ਪੂਰਾ, ਹੈ ਨਾ। ਸਾਰਾ ਨਗਰ ਫਿਰ ਇਕੱਠਾ ਹੋਏਗਾ, ਸਾਰੀ ਕਮਿਊਨਿਟੀ ਇਕੱਠੀ ਹੋਏਗੀ। ਆਹ ਦੇਖੋ ਕੈਮਰਾ ਮਾਰ ਕੇ ਕਿ ਇਕੱਲੇ ਬੰਦੇ ਨੇ ਕਬਰਾਂ ਦਾ ਸਥਾਨ 'ਚ ਇੱਕ ਕਿੱਥੇ ਬੱਕਰੀਆਂ ਬੱਧੀਆਂ, ਇੱਟ ਸੁੱਟੀਆਂ, ਰੂੜੀ ਲਾਈ ਹੈ ਗਾਂ। ਦੇਖੋ ਇਹ ਜਿਹੜਾ ਕਬਰਸਤਾਨ ਨੂੰ ਜਾਗਤਾ ਸਾਰਾ ਦਿਖਾਓ ਕੈਮਰਾ ਮਾਰ ਕੇ। ਕੰਸਰਨ ਅਫਸਰ ਪਹੁੰਚ ਕੇ ਉਹਦਾ ਜਾਇਜ਼ਾ ਲੈ ਲੈਣ, ਹੈ ਨਾ, ਕਿ ਤਾਂ ਜੋ ਅੱਗੇ ਵਿਵਾਦ ਖੜ੍ਹਾ ਨਾ ਹੋਵੇ। ਔਰ ਇੱਥੇ ਆਣ ਕੇ ਉਹ ਬਿਨਾਂ ਮਤਲਬ ਦੇ ਧਮਕੀਆਂ ਵੱਢਣ ਦੀਆਂ, ਮਾਰ ਦਾਂਗੇ, ਵੱਢ ਦਾਂਗੇ, ਹੈ ਨਾ। ਇਹ ਸਾਰਾ ਤੁਸੀਂ ਇੱਥੇ ਸੁਣ ਲਿਆ ਵਾ ਤੇ ਇਹ ਚੀਜ਼ ਨੂੰ, ਹੈ ਨਾ, ਇਹਨੂੰ ਰਿਕਾਰਡ ਕਰਕੇ ਇਹਨੂੰ ਪਹੁੰਚਾਇਆ ਜਾਵੇ।
ਇੱਥੇ ਬਜ਼ੁਰਗ ਦੀ ਡੈਥ ਹੋ ਗਈ ਆ, ਕੋਈ 100 ਸਾਲ ਤੋਂ ਉੱਪਰ ਸੀ ਕੋਈ ਡੈਥ ਹੋ ਗਈ, ਤੇ ਇੱਥੇ ਤਿੰਨਾਂ ਪੰਚਾਇਤਾਂ ਨੇ ਸਾਨੂੰ ਮਤਾ ਪਾ ਕੇ ਦਿੱਤੀਆਂ ਹੋਈਆਂ ਕਬਰਾਂ, ਮਨਜ਼ੂਰ ਸ਼ੁੱਧ ਕੀਤੀਆਂ ਹੋਈਆਂ ਕਬਰਾਂ। ਇੱਥੇ ਘੱਟੋ ਘੱਟ 150 ਘਰ ਸਾਡੀ ਕ੍ਰਿਸਚਨ ਬਰਾਦਰੀ ਦਾ, ਤੇ ਜਿਹਦੇ ਵਿੱਚ ਮੜ੍ਹੀਆਂ ਨਹੀਂ, ਤੇ ਸਾਡੀਆਂ ਪੰਚਾਇਤਾਂ ਨੇ ਮੰਤਰਾਲਾ ਕੀਤਾ, ਸਾਨੂੰ ਤਿੰਨਾਂ ਪੰਚਾਇਤਾਂ ਨੇ ਮਤਾ ਪਾ ਕੇ ਕਬਰਸਤਾਨ ਦਿੱਤਾ ਹੋਇਆ। ਅੱਜ ਸਾਡਾ ਬਜ਼ੁਰਗ ਮਰਿਆ ਤੇ ਇੱਥੇ ਦੱਬਣਾ ਹੈ ਤੇ ਇੱਕੋ ਹੀ ਘਰ ਜਿਹੜਾ ਉਹ ਵਿਰੋਧ ਕਰ ਰਿਹਾ ਵੀ ਮੈਂ ਇੱਥੇ ਨਹੀਂ ਪੁੱਟਣ ਦੇਣੀਆਂ ਕਬਰਾਂ, ਮੇਰਾ ਘਰ ਵਾ ਲਾਗੇ। ਜੇ ਘਰ ਵਾ ਤੇ ਇਹ ਵੀ ਲਾਗੇ ਕਬਰਸਤਾਨ ਹੈਗਾ, ਕਬਰਸਤਾਨ ਹੀ ਇਹ ਵੀ। ਇਹ ਵੀ ਤਾਂ ਹੈ, ਜੇ ਇਹਦੇ ਕੋਲ ਡਰ ਲੱਗਦਾ ਇਕੱਲੇ ਮੁਰਦੇ ਕੋਲ, ਤੇ ਇਹਦੇ ਕੋਲ ਨਹੀਂ ਡਰ ਲੱਗਦਾ ਕਬਰਾਂ ਤੋਂ। ਇਹ ਸਾਡਾ ਮਸਲਾ ਜੀ। ਇਹਨਾਂ ਕਹਿੰਦੇ ਇਹਦੇ ਮੁੰਡੇ ਨੇ, ਸਾਡੀ ਮੰਗ ਇਹੀ ਹੈ ਵੀ ਸਾਨੂੰ ਮੁਰਦਾ ਦਫਨਾਉਣ ਦਿੱਤਾ ਜਾਏ।
ਇਹ ਪਿੰਡ ਭੁੱਲਚਾ ਕਲੋਨੀ ਵਿੱਚ ਜਿਹੜਾ ਵਾ ਸ਼ਮਸ਼ਾਨ ਘਾਟ ਦਾ ਮਸਲਾ ਸੀ ਤੇ ਇਹਦੇ ਵਿੱਚ ਜਿਹੜਾ ਵਾ ਦੋਵਾਂ ਪਾਰਟੀਆਂ ਨੂੰ ਥਾਣੇ ਦਾ ਟਾਈਮ ਦੇ ਦਿੱਤਾ ਤੇ ਇੱਕ ਪਾਰਟੀ ਲੈ ਕੇ ਚੱਲੇ ਆ ਤੇ ਬਾਕੀ ਜੋ ਕਾਰਵਾਈ ਹੋਏਗੀ ਉਹ ਉੱਥੇ ਜਿਹੜੀ ਅਮਲ ਚ ਲਿਆਂਦੀ ਜਾਏਗੀ।
ਕੀ ਇਹ ਪੰਚਾਇਤੀ ਜ਼ਮੀਨ ਹੈਗੀ ਹੈ ਕਿ ਜਾਂ ਫਿਰ?
ਹਾਂਜੀ, ਇਹ ਪੰਚਾਇਤ ਕਹਿੰਦੀ ਜੀ ਪੰਚਾਇਤੀ ਜ਼ਮੀਨ ਆ, ਇਹ ਕਹਿੰਦੇ ਸਾਡੇ ਕੋਰਟ ਕੇਸ ਕੀਤਾ ਵਾ। ਇਹ ਤੇ ਹੁਣ ਅਸੀਂ ਉੱਥੇ ਜਾ ਕੇ ਫਿਰ ਵੇਖਦੇ ਮੌਕੇ ਤੇ, ਫਿਰ ਸਾਰੀ ਗੱਲਬਾਤ ਜੋ ਵੀ ਹੋਏਗੀ ਫਿਰ ਹੋਏਗੀ ਕਲੀਅਰ।
ਠੀਕ।
ਠੀਕ।